ਇਹ ਰਸਤੇ 'ਚ ਜਾਂਦੇ ਜਾਂਦੇ ਨਾ ਸਾਨੂੰ ਕੁਝ ਘਰ ਦਿਖੇ ਸੀਗੇ ਤੇ ਮੈਂ ਕਿਹਾ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ। ਤੇ ਇਹਨਾਂ ਦੇ ਸੰਦ ਸੁੰਦ ਵੀ ਐਂ ਖੜ੍ਹੇ ਆ, ਬਰਫ਼ 'ਚ ਖੜ੍ਹੇ ਹੁੰਦੇ ਆ, ਮੈਨੂੰ ਲੱਗਦਾ ਐਂ ਜਰ ਜੁਰ ਪੈ ਜਾਂਦੀ ਆ। ਤੇ ਆਹ ਟਰਾਲੀ ਟਰੂਲੀ ਹੋਣੀ ਹੈ ਨਾ, ਤੇ ਸਮਾਨ ਚੱਕਣ ਵਾਲੀ ਵਗੈਰਾ। ਤੇ ਇੱਧਰਲੇ ਪਾਸੇ ਇਹਨਾਂ ਦਾ ਪੁਰਾਣਾ ਘਰ ਆ ਤੇ ਉਹ ਇਹਨਾਂ ਨੇ ਨਵਾਂ ਬਣਾ ਲਿਆ ਪਰਾਂ ਵਾਲੇ ਪਾਸੇ, ਪੁਰਾਣਾ ਐਵੇਂ ਹੀ ਪਿਆ ਹੈਗਾ। ਕਿਵੇਂ ਯਾਰ ਸਰਵਾਈਵ ਕਰਦੇ ਹੋਣਗੇ ਇਹ ਲੋਕ? ਤੇ ਇੱਥੇ ਪ੍ਰੋਪਰਲੀ ਕਿੰਨੇ ਮਹੀਨੇ ਬਰਫ਼ ਰਹਿੰਦੀ ਹੈ। ਤੇ ਹੁਣ ਇਹ ਟਰੈਕਟਰ ਵਗੈਰਾ ਖੜ੍ਹੇ ਆ, ਮੈਨੂੰ ਲੱਗਦਾ ਗੈਰਾਜ ਦੇ ਰੂਪ 'ਚ ਵਰਤਣ ਲੱਗੇ ਇਹਨੂੰ। ਆਈਸਲੈਂਡ 'ਚ ਵੈਸੇ ਤੁਹਾਨੂੰ ਪਿੰਡ ਬਹੁਤ ਥੋੜ੍ਹੇ ਮਿਲਣਗੇ, ਪਿੰਡ ਤਾਂ ਇੱਥੇ ਸਾਨੂੰ ਇੱਕ ਵੀ ਨਹੀਂ ਦਿਖਿਆ ਵੀ ਲੋਕ ਰਹਿੰਦੇ ਹੋਣ ਪਿੰਡਾਂ 'ਚ, ਕਿਉਂਕਿ ਇਹੋ ਜਿਹਾ ਦੇਸ਼ ਹੀ ਨਹੀਂ ਇਹ। ਆਹ ਦੇਖੋ ਟਰੈਕਟਰ ਲਾ ਰੱਖਿਆ, ਪਹਿਲਾਂ ਵਾਲਾ ਪੁਰਾਣਾ ਘਰ ਹੋਣਾ। ਦੂਰ ਦੂਰ ਤੱਕ ਖਾਲੀ ਲੈਂਡ ਪਈ ਹੈ, ਜਿੱਥੇ ਤੱਕ ਦਿਖਦਾ ਹੈਗਾ ਜਮਾਂ ਖਾਲੀ ਦਿਖੂਗਾ। ਨਹੀਂ ਨਾ, ਸਾਡਾ ਇਹ ਮਨ ਸੀਗਾ ਵੀ ਤੁਹਾਨੂੰ ਇੱਥੋਂ ਦਾ ਰਹਿਣ ਸਹਿਣ, ਇੱਥੋਂ ਦੀ ਲਾਈਫ ਕਿਵੇਂ ਪਿੰਡਾਂ ਦੀ, ਉਹ ਚੀਜ਼ ਦਿਖਾ ਸਕਦੇ। ਵੈਦਰ ਬਹੁਤ ਖਰਾਬ ਰਹਿੰਦਾ, ਇੱਕ ਤਾਂ ਇਹ ਆ ਪ੍ਰੋਬਲਮ ਇੱਥੇ। ਮੈਨੂੰ ਲੱਗਦਾ ਵੀ ਜਿੰਨੇ ਰਾਜਧਾਨੀ ਤੋਂ ਲੋਕ ਬਾਹਰ ਰਹਿੰਦੇ ਹੋਣਗੇ, ਚੈਲੰਜ ਹੋਣਗੇ ਬਹੁਤ ਸਾਰੇ ਲਾਈਫ 'ਚ, ਮੁਸ਼ਕਲਾਂ ਕਿੰਨੀਆਂ ਆਉਂਦੀਆਂ ਹੋਣਗੀਆਂ ਬਾਹਰ। ਨਾ ਇੱਥੇ ਖੇਤੀ ਪੱਤੀ ਹੁੰਦੀ ਹੈ। ਆਹ ਕੁੱਤੇ ਇੱਥੋਂ ਦੇ, ਇਹਨਾਂ ਤੋਂ ਵੀ ਨਹੀਂ ਡਰ ਲੱਗਦਾ, ਸਿਆਣੇ ਆ। ਓਏ ਕਿੱਦਾਂ? ਨਾ, ਕੁਛ ਨਹੀਂ ਹੈਗਾ ਪੁੱਤ ਖਾਣ ਨੂੰ ਮੇਰੇ ਕੋਲੇ ਹੁਣ, ਕਾਰ 'ਚ ਪਿਆ, ਦੇ ਦੇਣਾ ਜਾਂਦਾ ਜਾਂਦਾ। ਆ ਜਾ ਘਰ ਦੇਖੀਏ ਪਹਿਲਾਂ। ਇਹ ਸਾਰਾ ਮੈਨੂੰ ਲੱਗਦਾ ਇੱਕੋ ਹੀ ਬੰਦੇ ਦਾ ਘਰ ਹੈਗਾ। ਅਸੀਂ ਪਹਿਲਾ ਇਹੋ ਜਿਹਾ ਦੇਸ਼ ਦੇਖਿਆ ਹੁਣ ਤੱਕ ਜਿੱਥੇ ਬਿਲਕੁਲ ਵੀ ਖੇਤੀ ਨਹੀਂ ਹੁੰਦੀ, ਤੇ ਨਹੀਂ ਕਿਸੇ ਨਾ ਕਿਸੇ ਕੰਟਰੀ 'ਚ ਕਿਸੇ 'ਚ ਫਲ, ਕਿਸੇ 'ਚ ਫੁੱਲਾਂ ਦੀ ਖੇਤੀ, ਕਿਸੇ 'ਚ ਸਬਜ਼ੀਆਂ, ਕੁਛ ਨਾ ਕੁਛ ਮਾੜਾ ਮੋਟਾ ਤਾਂ ਹੁੰਦੀ ਹੁੰਦਾ। ਮੌਸਮ ਇੱਥੋਂ ਦਾ ਅਨੁਕੂਲ ਨਹੀਂ ਹੈਗਾ ਕਿ ਕੁਛ ਵੀ ਮੈਨੂੰ ਲੱਗਦਾ ਇੱਥੇ ਉੱਗ ਸਕੇ, ਕਿਉਂਕਿ ਜ਼ਿਆਦਾ ਬਰਫ਼ 'ਚ ਰਹਿਣ ਦੇ ਕਰਕੇ। ਬਾਕੀ ਦਿਨ ਰਾਤ ਦਾ ਇਫੈਕਟ ਹੈ, ਜਿਵੇਂ ਹਰੇਕ ਖੇਤੀ ਨੂੰ ਘੱਟੋ ਘੱਟ ਧੁੱਪ ਤਾਂ ਐਟਲੀਸਟ ਚਾਹੀਦੀ ਹੁੰਦੀ ਹੈ, ਹੈ ਨਾ, ਤੇ ਇੱਥੇ ਤਾਂ ਉਹ ਵੀ ਨਹੀਂ ਆਉਂਦੀ ਹੈਗੀ। ਆਹ ਪੁਰਾਣੇ ਟਰੈਕਟਰ ਹੈ ਜੀ ਇਹਨਾਂ ਦੇ, ਦੇਖੋ ਕਿੰਨਾ ਮਾਡਲ ਹੋਣਾ। ਤੇ ਇਹਨਾਂ ਦੇ ਪੁਰਾਣੇ ਟਾਈਮਾਂ ਦੇ ਟਰੈਕਟਰ ਇਹੋ ਜਿਹੇ ਆਉਂਦੇ ਆ ਬੰਦ, ਆਪਣੇ ਤਾਂ ਹੁਣ ਆਉਣ ਲੱਗਿਆ ਇਹ, ਜਿਹਨਾਂ ਮਤਲਬ AC ਕਹਿ ਸਕਦੇ ਹੋ ਜਾਂ ਵਿੰਡ ਪ੍ਰੂਫ ਹੈ, ਤਾਂ ਹਵਾਵਾਂ ਵਾਲੀਆਂ ਚੱਲਦੀਆਂ ਸ਼ਾਇਦ ਤਾਂ ਕਰਕੇ ਐਵੇਂ ਦੇ ਹੋਣ। ਆਹ ਢੋਲ ਧਰ ਰੱਖਿਆ ਇਹਨਾਂ ਨੇ ਸ਼ਰਾਬ ਪਾਉਣ ਵਾਲਾ, ਇਹਨਾਂ ਨੂੰ ਤਾਂ ਕੀ ਪਤਾ ਹੁਣ। ਬਸ ਮਾੜੀ ਮੋਟੀ ਖੇਤੀ ਹੁੰਦੀ ਆ ਯਾਰ ਇੱਥੇ, ਜ਼ਿਆਦਾ ਨਹੀਂ। ਉਹ ਵੀ ਬਸ ਆਪਦੇ ਫਾਰਮਿੰਗ ਕਰਦੇ ਆ ਇਹ, ਮਤਲਬ ਮੱਝਾਂ ਗਾਵਾਂ ਰੱਖਦੇ ਆ, ਮੱਝਾਂ ਨਹੀਂ ਗਾਵਾਂ ਰੱਖਦੇ ਆ, ਭੇਡਾਂ ਬੱਕਰੀਆਂ ਰੱਖਦੇ ਆ, ਉਹਨਾਂ ਦੇ ਖਾਣ ਜੋਗਾ ਘਾਹ ਘੂਹ ਕੱਖ ਕੁੱਖ ਹੋ ਜਾਂਦੇ ਨੇ, ਬਾਕੀ ਹੋਰ ਨਹੀਂ ਇੱਥੇ ਕੁਛ ਹੁੰਦਾ ਹੈਗਾ।
ਆਈਸਲੈਂਡ ਨਾ ਸੋਹਣਾ ਬਹੁਤ ਹੈਗਾ। ਇਹਦੀ ਰਾਜਧਾਨੀ 'ਚ ਕੁਛ ਨਹੀਂ ਹੈਗਾ ਦੇਖਣ ਵਾਲਾ।
ਦੀਆਂ ਗੱਲਾਂ।
ਕੈਪੀਟਲ ਸਿਟੀ 'ਚ ਅਸੀਂ 2 ਦਿਨ ਲਾਏ ਸੀਗੇ ਤੇ ਰਾਜਧਾਨੀ ਤੋਂ ਬਾਹਰ ਬਹੁਤ ਕੁਛ ਹੈਗਾ। ਤੇ ਤੁਹਾਡਾ ਐਂ ਜੀ ਕਰੂ ਇੱਥੇ ਖੜ੍ਹ ਜਾ, ਇੱਥੇ ਖੜ੍ਹ ਜਾ, ਇੱਥੇ ਖੜ੍ਹ ਜਾ, ਇੰਨਾ ਜ਼ਿਆਦਾ ਸੋਹਣਾ ਹੈਗਾ। ਤੇ ਬਾਕੀ ਇੱਥੋਂ ਦੇ ਜਿਹੜਾ ਰੋਡ ਟ੍ਰਿਪ ਹੈ, ਰਿੰਗ ਰੋਡ ਬਹੁਤ ਜ਼ਿਆਦਾ ਮਸ਼ਹੂਰ ਹੈਗਾ ਇੱਥੋਂ ਦਾ, ਜਿਹੜਾ ਪੂਰੇ ਆਈਸਲੈਂਡ ਉੱਪਰ ਉੱਪਰ ਦੀ ਘੁੰਮਦਾ ਹੈਗਾ। 7 ਦਿਨ ਲੱਗਦੇ ਆ ਉਹ ਰੋਡ ਟ੍ਰਿਪ ਕਰਨ ਨੂੰ। ਤੇ ਬਹੁਤ ਸਾਰੇ ਜਿੰਨੇ ਲੋਕ ਆਉਂਦੇ ਆ, ਮੋਸਟਲੀ ਉਹ ਕਰਕੇ ਜਾਂਦੇ ਆ, ਮਤਲਬ ਗੱਡੀ ਹਾਇਰ ਕਰਦੇ ਆ ਜਿਵੇਂ ਅਸੀਂ ਕੀਤੀ ਆ, ਪਰ ਅਸੀਂ ਉਹ ਕਰ ਨਹੀਂ ਰਹੇ ਕਿਉਂਕਿ ਉਹ ਜ਼ਿਆਦਾ ਲੰਬਾ ਸੀਗਾ ਤੇ ਕੁਛ ਚੈਲੰਜਸ ਜ਼ਿਆਦਾ ਸੀਗੇ ਵੈਦਰ ਨੂੰ ਲੈ ਕੇ। ਇਹ ਇੱਥੋਂ ਦੇ ਜਾਨਵਰ ਹੈ ਤੇ ਇਹ ਵੀ ਦੇਖ ਲਓ ਯਾਰ, ਖੁੱਲ੍ਹੇ ਰਹਿੰਦੇ ਆ ਇਸੇ ਤਰੀਕੇ ਨਾਲ। ਮੈਂ ਤਾਂ ਇਹ ਹੈਰਾਨ ਆ ਵੀ ਸਰਦੀਆਂ 'ਚ ਜਿਵੇਂ ਆਪਾਂ ਪੱਲੀਆਂ ਪੁੱਲੀਆਂ ਪਾ ਦਿੰਦੇ ਆ ਤੇ ਗਾਵਾਂ ਨੂੰ ਤੇ ਓਟ ਕਰ ਦਿੰਦੇ ਆ ਹਵਾ ਤੋਂ ਠੰਡ ਤੋਂ ਨਾ, ਇਹ ਕਿਵੇਂ ਕਰਦੇ ਹੋਣਗੇ, ਕਿੱਥੇ ਖੜਾਉਂਦੇ ਹੋਣਗੇ, ਚਾਰੇ ਪਾਸੇ ਤਾਂ ਬਰਫ਼ ਹੁੰਦੀ ਹੈ। ਤੇ ਇਹਦੇ ਵਿੱਚ ਜਿਵੇਂ ਇੱਕ ਗਾਈ ਦਾ ਆਪਦਾ ਘਰ ਹੈ। ਲੈ ਐਪਲ ਹੈ ਮੇਰੇ ਕੋਲੇ, ਖਾ ਲੇਂਗੀ? ਮੇਰੇ ਵੱਲ ਝਾਕਦੀ ਹੈ। ਜਾਂ ਫਿਰ ਕੇਲਿਆਂ ਦੇ ਛਿਲਕੇ ਪਏ ਆ, ਮੈਨੂੰ ਲੱਗਦਾ ਸ਼ਾਇਦ ਉਹ ਖਾ ਲਿਆ ਹੈ ਜਾਂ ਕੁਛ। ਤੇ ਇੱਕੋ ਹੀ ਗਾਂ ਹੈਗੀ ਇਹਨਾਂ ਦੇ ਘਰ ਵਾਲਿਆਂ ਦੇ, ਹੋਰ ਨਹੀਂ ਹੈਗੀਆਂ। ਜਾਂ ਕੁਛ ਉਹ ਉੱਪਰ ਖੜੀਆਂ ਉਧਰਲੇ ਪਾਸੇ। ਇਹ ਪਸ਼ੂ ਰੱਖੇ ਹੋਏ ਆ ਇਹਨਾਂ ਨੇ ਸਾਰੇ, ਜਿੰਨੀ ਖੇਤੀ ਹੁੰਦੀ ਹੈ ਨਾ ਇਹਨਾਂ ਲਈ ਹੁੰਦੀ ਹੈ। ਆ ਉਹ ਵੀ ਬੀਜਿਆ ਨਹੀਂ ਜਾਂਦਾ, ਆ ਨੈਚੁਰਲ ਗਰਾਸ ਹੈ, ਤੁਹਾਨੂੰ ਆ ਦਿਖਾ ਦਾਂ, ਨੈਚੁਰਲ ਘਾਹ ਹੈ ਜਿੰਨਾ ਤੁਸੀਂ ਦੇਖ ਰਹੇ ਹੋ ਨਾ। ਤੇ ਇਹਨੂੰ ਚਰਦੀਆਂ ਫਿਰਦੀਆਂ ਰਹਿੰਦੀਆਂ, ਜਾਂ ਇਹਦੀਆਂ ਸਰਦੀਆਂ 'ਚ ਇਹ ਘਾਹ ਹੋਣਾ ਨਹੀਂ, ਹੁਣ ਇਹਨੂੰ ਕੱਟ ਕੇ ਇਹਦੀਆਂ ਪੰਡਾਂ ਬੰਨ੍ਹ ਕੇ ਰੱਖ ਲੈਣਗੇ ਸਾਰੇ ਘਾਹ ਦੀਆਂ, ਤੇ ਫਿਰ ਉਹ ਸਰਦੀਆਂ 'ਚ ਇਹਨਾਂ ਪਸ਼ੂਆਂ ਨੂੰ ਤਾਂ ਖਵਾਉਣਾ ਹੀ ਆ ਕੁਛ ਨਾ ਕੁਛ। ਚੱਲ ਵੀ ਮਨਾ, ਲਈਏ ਰੱਬ ਦਾ ਨਾਮ, ਫਿਰ ਮਿਲਾਂਗੇ ਕਦੇ। ਇਹ ਰਾਜਧਾਨੀ ਨੂੰ ਜਾਂਦੇ ਜਾਂਦੇ ਇਹ ਅਸੀਂ ਇੱਕ ਰੁਕੇ ਹਾਂ ਢਾਬੇ ਤੇ, ਤੇ ਜਿਹੜੇ ਇੱਥੋਂ ਦੇ ਢਾਬੇ ਆ ਉਹ ਕੁਛ ਇਹੋ ਜਿਹੇ ਹੁੰਦੇ ਆ, ਆਈਸਲੈਂਡ ਦੇ ਢਾਬੇ ਆ ਇਹ। ਤੇ ਨਾਲ ਨਾਲ ਅਸੀਂ ਫਿਊਲ ਟੈਂਕ ਵੀ ਫੁੱਲ ਕਰਨਾ ਹੈਗਾ, ਤੇ ਤੇਲ ਇੱਥੇ ਆਪ ਨੂੰ ਹੀ ਪਾਉਣਾ ਪੈਣਾ। ਤੇ ਬਾਈ ਤੋਂ ਸਿੱਖਦੇ ਆ, ਮੈਨੂੰ ਵੀ ਉਡੀਕੀ ਜਾਂਦਾ ਸੀ, ਮੈਂ ਟਾਕੀ ਖੋਲ੍ਹ ਕੇ ਮੈਂ ਕਿਹਾ ਜੇ ਕੋਈ ਬੰਦਾ ਆਊਗਾ ਤਾਂ ਆਪਦਾ ਤੇਲ ਪਾਊਗਾ, ਫਿਰ ਨਾਲ ਮੈਂ ਸਿੱਖ ਲੂੰਗਾ ਵੀ ਕਿਵੇਂ ਪਾਇਆ ਜਾਂਦਾ ਹੈਗਾ, ਕਿਉਂਕਿ ਕਦੇ ਤੇਲ ਹੀ ਨਹੀਂ ਪਾਇਆ ਬਾਹਰਲੇ ਦੇਸ਼ 'ਚ। ਹੁਣ ਐਂ ਲੱਗਦਾ ਹਰੇਕ ਚੀਜ਼ ਬੰਦੇ ਨੂੰ ਕਰਕੇ ਦੇਖਣੀ ਚਾਹੀਦੀ ਆ। ਬਾਕੀ ਇਹ ਵੀ ਸੁਣਿਆ ਕਹਿੰਦੇ ਹਾਈਵੇ ਤੇ ਮਹਿੰਗਾ ਮੂੰਗਾ ਹੁੰਦਾ ਸਮਥਿੰਗ, ਉਹਦਾ ਵੀ ਨਹੀਂ ਮੈਨੂੰ ਤਾਂ ਕੁਛ ਆਈਡੀਆ ਵੀ ਕਿੰਨਾ ਮਹਿੰਗਾ ਕਿੰਨਾ ਫਰਕ ਹੁੰਦਾ ਹੈਗਾ। ਤੇ ਕਿਉਂਕਿ ਇਹ ਗੱਡੀ ਅਸੀਂ ਵਾਪਸ ਕਰਨੀ ਹੈ ਨਾ, ਤਾਂ ਫਿਰ ਤੇਲ ਫੁੱਲ ਕਰਕੇ, ਮਤਲਬ ਜਿੰਨਾ ਤੇਲ ਉਹ ਹੈਗਾ ਫੁੱਲ ਕਰਕੇ ਮੋੜਨੀ ਹੁੰਦੀ ਹੈ। ਗੋਰੇ ਤਾਂ ਯਾਰ ਇਹੋ ਜਿਹਾ ਰੱਖਦੇ ਆ ਆਪਣੀ ਟਰੋਲੀ ਜੀ ਨਾਲ, ਜਿਵੇਂ ਇਹਨਾਂ ਦੀ ਹੈਗੀ ਨਾ, ਤੇ ਇਹ 'ਚ ਘੁੰਮਣ ਜਾਂਦੇ ਆ। ਇਹ 'ਚ ਇਹਨਾਂ ਦਾ ਬੈੱਡ, ਬਾਥਰੂਮ, ਕਿਚਨ ਸਾਰਾ ਕੁਛ ਹੀ ਹੁੰਦਾ। ਖੁਸ਼ੀ ਅੰਦਰ ਵੈਸੇ ਪਤਾ ਕਰਨ ਪੁੱਛਣ ਵੀ ਗਏ ਆ ਕੀ ਰੇਟ ਹੈ ਤੇਲ ਤੇ ਵੀ ਕਿਵੇਂ ਹੋਇਆ ਹੈਗਾ ਗਾ। ਜਿਵੇਂ ਨਾ ਹਰੇਕ ਦੇਸ਼ 'ਚ ਪੈਟਰੋਲ ਪੰਪਾਂ ਦੇ ਬਣੇ ਹੁੰਦੇ ਆ ਸਟੋਰ, ਆਈਸਲੈਂਡ 'ਚ ਵੀ ਇਸ ਤਰ੍ਹਾਂ ਦੇ ਆ।
ਇੱਥੋਂ ਹੌਟ ਕਾਫੀ ਇੱਥੇ ਮਿਲਣੀ ਨਹੀਂ, ਹੋਰ ਕੁਛ ਹੈ ਨਹੀਂ ਮੇਰੇ ਖਿਆਲ 'ਚ। ਬਿਸਕਿਟ ਵਗੈਰਾ ਹੀ ਹੈ ਜ਼ਿਆਦਾ। ਬਾਕੀ ਵਿੰਟਰ ਵਾਲਾ ਵੈਸੇ ਸਮਾਨ ਲੈਣ ਲਈ ਕੱਪੜੇ ਕੁੱਪੜੇ ਹੈਗੇ ਆ। ਖਾਣ ਪੀਣ ਦਾ ਲੈਣਾ ਸੀਗਾ ਉਹ ਹੁਣ ਅਸੀਂ ਅੱਗੇ ਜਾ ਕੇ ਕਿਤੇ ਰੁਕਾਂਗੇ ਤੇ ਰਸਤੇ 'ਚ ਇੱਕ ਬ੍ਰੇਕ ਹੋਰ ਲਵਾਂਗੇ, ਫਿਰ ਉੱਥੇ ਲੰਚ ਕਰਦੇ ਆਂ, ਦੇਖਦੇ ਆਂ ਲੰਚ 'ਚ ਕੀ ਮਿਲਦਾ ਹੈਗਾ। ਤੇ ਇੱਥੇ ਵਾਲੇ ਢਾਬੇ ਦਾ ਸਾਰਾ ਸਮਾਨ ਹੀ ਸੀਗਾ, ਕੋਕ ਲੈ ਲਓ, ਭੁਜੀਆ ਲੈ ਲਓ ਜਾਂ ਸਨੈਕਸ ਵਗੈਰਾ ਕੁਛ, ਆਹੀ ਕੁਛ ਹੈ। ਤੇ ਪਰ ਅਸੀਂ ਕੋਈ ਫੂਡ ਜੇ ਨਾ ਲੱਭਦੇ ਹਾਂ, ਜੇ ਸਬਵੇ ਮਿਲ ਜੇ ਤਾਂ ਜ਼ਿਆਦਾ ਵਧੀਆ, ਤੇ ਜਾਂ ਪੀਜ਼ਾ ਪੂਜ਼ਾ ਖਾ ਲਾਂਗੇ, ਇਹੋ ਜਿਹਾ ਕੁਛ। ਸਾਹਮਣੇ ਵਾਲੇ ਪਾਸੇ ਨਾ ਗਲੇਸ਼ੀਅਰ ਹੈ, ਉਹ ਅਸੀਂ ਇੱਥੋਂ ਕੱਲ੍ਹ ਲੰਘੇ ਹਾਂ ਜਦੋਂ, ਉਦੋਂ ਸਾਨੂੰ ਦਿਖਦਾ ਸੀਗਾ। ਤੇ ਅੱਜ ਬੱਦਲ ਬਹੁਤ ਜ਼ਿਆਦਾ ਹੈਗਾ, ਮੌਸਮ ਖਰਾਬ ਆ, ਤੇ ਅੱਜ ਸਾਨੂੰ ਦਿਖ ਨਹੀਂ ਰਿਹਾ। ਹੁਣ ਅਸੀਂ ਇੱਧਰ ਇੱਕ ਪਿੰਡ ਵੱਲ ਮੁੜਨਾ ਹੈਗਾ ਤੇ ਉਹ ਪਿੰਡ ਦਿਖਾਉਂਦੇ ਆ ਤੁਹਾਨੂੰ। ਇਹ ਆ ਗਈ ਜੀ ਆਪਣੀ ਮਨਪਸੰਦ ਥਾਂ ਤੇ ਇੱਥੇ ਕਰਨਾ ਅੱਜ ਦਾ ਲੰਚ ਆਪਾਂ ਸਬਵੇ। ਐ ਵਧੀਆ ਯਾਰ, ਇੱਥੇ ਫੂਡ ਚੇਂਜ ਨਾ ਆਈਸਲੈਂਡ 'ਚ ਮਿਲ ਜਾਂਦੀ ਆ। ਵੈਸੇ ਮੈਂ ਸੁਣਿਆ ਸੀਗਾ ਪਹਿਲਾਂ ਵੀ ਜਿਹੜਾ ਆਈਸਲੈਂਡ ਹੈਗਾ ਵੀ ਕੰਟਰੀ ਸਾਈਡ ਹੈ ਤੇ ਬਹੁਤ ਘੱਟ Development ਹੈ, ਕੁਛ ਨਹੀਂ ਹੈਗਾ।
Hello, good morning. I want, ਕਿਹੜਾ ਲੈਣਾ ਰਿਪਨ ਤੁਸੀਂ?
ਕੋਈ ਵੀ ਲੈ ਲਓ। ਤੇ ਪਰ ਵਧੀਆ ਦੇਖੋ ਖਾਣ ਪੀਣ ਨੂੰ ਰੈਸਟੋਰੈਂਟ, ਢਾਬੇ, ਹੋਟਲ, ਸਾਰਾ ਕੁਝ, ਫੂਡ ਚੇਨ ਸਾਰਾ ਕੁਝ ਬਣਿਆ ਹੈ। ਕਰ ਦਿਓ ਆਰਡਰ ਕੋਈ ਵੀ ਖੁਸ਼ੀ, ਤੁਸੀਂ ਆਪਣੀ ਮਰਜ਼ੀ ਨਾਲ
I want sub.
Order ਕਰ ਲਈਏ। ਜਿੱਥੇ ਰੋਟੀ ਨਾ ਮਿਲਦੀ ਹੋਵੇ ਨਾ ਤੇ ਸਭ ਤੋਂ ਹੈਲਦੀ ਡਾਈਟ ਹੈ ਆਹ, ਰੋਟੀ ਦਾ ਕੰਮ ਦਿੰਦਾ ਹੈਗਾ ਤੇ ਜਿਹੜਾ ਬ੍ਰੈਡ ਹੈ ਤੇ ਨਾਲ ਆਹ ਸਬਜ਼ੀ ਤੇ ਨਾਲ ਅਸੀਂ ਕਰ ਲਿਆ ਸੈਲਡ, ਤੇ ਇਹ ਵੀ ਬਹੁਤ ਵਧੀਆ ਹੈਲਦੀ ਹੈ। ਢਿੱਡ ਭਰ ਗਿਆ ਜੀ ਤੇ ਹੁਣ ਅਸੀਂ ਜਾਣਾ ਇਸ ਤੋਂ ਬਾਅਦ ਰਾਜਧਾਨੀ ਨੂੰ ਤੇ ਰਿਕਵਿਕ, ਉੱਥੇ ਜਾ ਕੇ ਕਾਰ ਵਾਪਸ ਕਰਨੀ। ਉਦੋਂ ਪਹਿਲਾਂ ਲਾਹਾ ਲੈ ਲਈਏ ਪੂਰਾ। ਰਸਤੇ 'ਚ ਇੱਥੇ ਜਿਹੜੇ ਸ਼ਹਿਰ 'ਚ ਅਸੀਂ ਰੁਕੇ ਆ, ਸੈਲਫੋਸ, ਇਹ ਸ਼ਹਿਰ ਦਾ ਨਾਮ ਹੈ ਸੈਲਫੋਸ ਕਰਕੇ। ਇਹ ਇੱਥੇ ਇੱਕ ਜਿਹੜਾ ਦਰਿਆ ਹੈ ਉਹ ਦੇਖਣ ਵਾਲਾ ਹੈਗਾ, ਹੈ ਵੀ ਸਾਡੇ ਕੋਲ ਹੀ ਹੈ ਜਿੱਥੇ ਸਬਵੇ ਦੇ, ਤੇ ਥੋੜ੍ਹਾ ਜਿਹਾ ਉਹਦਾ ਵਿਊ ਦੇਖ ਲਈਏ। ਇੱਕ ਦੋ ਜਗ੍ਹਾਵਾਂ ਜੇ ਹੋਰ ਮਿਲੀਆਂ ਰਸਤੇ 'ਚ ਦੇਖਣ ਵਾਲੀਆਂ ਤਾਂ ਉਹ ਦਿਖਾਉਂਦੇ ਆ, ਤੇ ਕਿਉਂਕਿ ਸ਼ਾਮ ਤੱਕ ਗੱਡੀ ਮੋੜਨੀ ਹੈ, ਹਨੇਰਾ ਹੋਣ ਤੱਕ। ਇਹ ਦੇਖੋ ਕਿੰਨੀ ਪਿਆਰੀ ਲੋਕੇਸ਼ਨ ਹੈ ਤੇ ਸਾਰਾ ਜਿੰਨਾ ਪਾਣੀ ਤੁਸੀਂ ਦੇਖ ਰਹੇ ਹੋ ਨਾ, ਇਹ ਗਲੇਸ਼ੀਅਰਾਂ ਦਾ ਆਉਂਦਾ, ਜਿੰਨੇ ਆਪਾਂ ਗਲੇਸ਼ੀਅਰ ਪਹਿਲਾਂ ਘੁੰਮ ਫਿਰ ਕੇ ਆਏ ਆ। ਤੇ ਇਹ ਜਾਂਦਾ ਜੀ, ਇਹ ਸਾਰਾ ਰਾਜਧਾਨੀ ਨੂੰ ਲੰਘੀ ਸੜਕ ਇਹ।
ਘੁੰਮਣ ਫਿਰਨ ਆਉਂਦੇ ਆ ਲੋਕ ਇੱਥੇ।
ਲੋਕ
ਨਿੱਕਾ ਜਿਹਾ ਟਾਊਨ ਹੈ, ਬਿਲਕੁਲ ਨਿੱਕਾ ਜਿਹਾ। ਰਸਤੇ ਦੇ ਵਿੱਚ ਨਾ ਇਹ ਅਸੀਂ ਖੜੇ ਆ ਤੇ ਇੱਧਰ ਕਿਸੇ ਦਾ ਘਰ ਹੈ ਤੇ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਲਓ, ਹੈ ਨਾ ਜੰਨਤ। ਕਾਰਾਂ ਵਗੈਰਾ ਮੈਨੂੰ ਲੱਗਦਾ ਅਲਾਊਡ ਨਹੀਂ ਹੋਣੀਆਂ ਇੱਥੇ ਅੰਦਰ ਲੈ ਕੇ ਜਾਣੀਆਂ। ਤੇ ਆ ਖੇਤੀ ਵੀ ਮੈਨੂੰ ਲੱਗਦਾ ਕਾਸੇ ਦੀ ਹੈਗੀ ਹੈ ਥੋੜਾ ਥੋੜਾ, ਕਿਉਂਕਿ ਪਲੇਨ ਲੈਂਡ ਹੈ ਇਹ। ਤੇ ਆਹ ਦੇਖੋ, ਹੈ ਘਾਹ ਹੀ ਆ, ਖੇਤੀ ਤਾਂ ਮੇਰੇ ਖਿਆਲ ਚ ਕਾਹਦੀ ਹੋਣੀ ਆ। ਵਾਹ, ਕਿਆ ਖੂਬਸੂਰਤੀ ਹੈ ਯਾਰ। ਦੋਨੇ ਪਾਸੇ ਇਹਦੇ ਉਹ ਹੈਗਾ, ਇਧਰਲੇ ਪਾਸੇ ਵੀ ਪੂਰਾ ਘਾਹ ਦਾ ਵੱਡਾ ਮੈਦਾਨ ਹੈ, ਮੈਨੂੰ ਲੱਗਦਾ ਖੇਤ ਹੋਊਗਾ ਇਹ। ਤੇ ਥੋੜੀ ਬਹੁਤੀ ਇੰਡਸਟਰੀ ਵੀ ਲਾਈ ਹੋਈ ਹੈ ਕੁਛ ਨਾ ਕੁਛ ਬੰਦੇ ਨੇ। ਇਧਰਲੇ ਪਾਸੇ ਇਸ ਤਰ੍ਹਾਂ ਦਾ। ਇਹੋ ਜਿਹੇ ਥਾਵੇਂ ਬੰਦਾ ਖੇਤੀ ਖੁੱਤੀ ਕਰਦਾ ਹੋਵੇ, ਵੈਸੇ ਹੀ ਬੰਦੇ ਦਾ ਜੀ ਲੱਗਿਆ ਰਹੇ। ਹੈ ਨਾ ਕਮਾਲ ਦੀ ਕੁਦਰਤ। ਤੇ ਬੜਾ ਸੋਹਣਾ ਯਾਰ ਆਈਸਲੈਂਡ, ਸਾਰੇ ਹੀ ਸੋਹਣਾ ਵੈਸੇ ਤਾਂ। ਜਿੱਥੋਂ ਦੇਖੋ, ਭਾਵੇਂ 100 ਕਿਲੋਮੀਟਰ ਉਧਰ ਨੂੰ ਦੇਖ ਲਓ, 100 150 ਉਧਰ ਨੂੰ ਦੇਖ ਲਓ। ਨਹੀਂ, ਕਈ ਜਗ੍ਹਾਵਾਂ ਹੁੰਦੀਆਂ ਨਾ ਇਹੋ ਜਿਹੀਆਂ ਹੁੰਦੀਆਂ ਵੀ ਸਪੈਸ਼ਲ ਕੁਝ ਹਿੱਸਾ ਸੋਹਣਾ ਹੁੰਦਾ ਹੈਗਾ। ਤੇ ਹੁਣ ਇਹ ਸਮਰ 'ਚ ਸਾਰਾ ਗਰੀਨਰੀ ਨਾਲ ਭਰਿਆ ਹੋਇਆ, ਵਿੰਟਰ 'ਚ ਜੇ ਇੱਥੇ ਆ ਕੇ ਦੇਖਾਂਗੇ ਤਾਂ ਸਾਰਾ ਬਰਫ਼ ਨਾਲ ਭਰਿਆ ਹੋਊਗਾ। ਆਪਦੀ ਸਵਾਰੀ ਦੀ ਮੌਜ ਹੈ ਨਾ, ਜਿੱਥੇ ਜੀ ਕਰਦਾ ਰੁਕ ਜਾਂਦੇ ਆ, ਖੇਤਾਂ 'ਚ ਰੁਕ ਜਾਂਦੇ ਆ, ਵੱਟਾਂ ਖਾਲਾਂ ਦੇਖਦੇ ਹੌਲੀ ਹੌਲੀ ਸਫ਼ਰ ਤੈਅ ਹੁੰਦਾ ਜਾਂਦਾ ਹੈਗਾ। ਰਾਤ ਦੇ 9 ਵੱਜ ਗਏ ਜੀ ਤੇ ਅਸੀਂ ਰਾਜਧਾਨੀ ਪਹੁੰਚਣ ਵਾਲੇ ਆ। ਸ਼ਹਿਰ ਮੈਨੂੰ ਨਾਮ ਇਹਦਾ ਹਜੇ ਤੱਕ ਨਹੀਂ ਲੈਣਾ ਆਇਆ, ਰਿਕਿਓਵਿਕ, ਰਿਜ਼ਵਿਕ, ਰਿਕਵਿਕ। ਤੇ ਕੱਲ ਨੂੰ ਇਹਨੂੰ ਛੱਡ ਕੇ ਜਾਣਾ ਹੁਣ ਸ਼ਹਿਰ ਨੂੰ। ਤੇਲ ਵੀ ਰਸਤੇ 'ਚੋਂ ਅਸੀਂ ਭਰਾਇਆ ਨਹੀਂ ਹੈਗਾ ਤੇ ਹੁਣ ਰਾਜਧਾਨੀ ਚ ਆ ਕੇ ਤਾਂ ਦੇਣਾ ਹੀ ਪੈਣਾ ਜੀ ਇੱਥੇ, ਕਿਉਂਕਿ ਫੁੱਲ ਟੈਂਕ ਲਿਆ ਸੀ, ਫੁੱਲ ਟੈਂਕ ਵਾਪਸ ਕਰਨਾ ਪੈਣਾ। ਸ਼ਾਮ ਹੋ ਗਈ, ਸਾਰੇ ਭੱਜ ਗਏ ਯਾਰ, ਇੱਥੇ ਤਾਂ ਖਾਲੀ ਪਿਆ। ਮੈਨੂੰ ਐ ਸੀ ਇੱਥੇ ਮਿਲ ਜੂਗਾ ਆਈਡੀਆ। ਤੇ ਹੁਣ ਦੇਖਦੇ ਆ ਇੱਥੇ ਕਿਵੇਂ ਕਰਨਾ। ਕਹਿੰਦੇ ਤਜਰਬੇ ਨਾਲ ਹੀ ਤਜਰਬਾ ਆਉਂਦਾ ਬੰਦੇ ਨੂੰ। ਅੰਗਰੇਜ਼ੀ 'ਚ ਹੈਗਾ ਇਹ, ਇੰਨਾ ਸ਼ੁਕਰ ਅੰਗਰੇਜ਼ੀ ਹੈਗੀ ਹੈ। ਪਹਿਲਾਂ ਇਹਦੇ ਕਾਰਡ ਲਾਉਣਾ ਪੈਣਾ ਹੁਣੇ। ਲੈ ਵੀ ਹੋ ਗਿਆ ਪੰਪ ਰੈਡੀ। ਮਸਾਂ ਹਿਸਾਬ ਚ ਆਈ ਆ ਕਹਾਣੀ, ਔਖਾ ਵਾਲਾ ਕੰਮ। ਇਹ ਆਹ ਪਊਗਾ ਗ੍ਰੀਨ ਵਾਲਾ, ਇਹ ਪਾਉਣਾ ਗਾ ਆਪਾਂ ਇਹ 'ਚ। ਸੁਣਦੇ ਹੁੰਦੇ ਸੀ, ਕਹਿੰਦੇ ਬਾਹਰਲੇ ਦੇਸ਼ਾਂ 'ਚ ਆਪ ਨੂੰ ਤੇਲ ਪਾਉਣਾ ਪੈਂਦਾ, ਆਪ ਨੂੰ ਪਾਉਣਾ ਹੀ ਪੈ ਗਿਆ। ਬੜਾ ਔਖਾ ਲੱਭਿਆ ਵੀ ਕਿਵੇਂ ਬੜਾ ਮੁਸ਼ਕਲ ਜੀ, ਬੜਾ ਮੁਸ਼ਕਲ ਪੈ ਗਿਆ ਮੈਨੂੰ ਲੱਗਦਾ 5 ਦਾ ਤਾਂ।
ਸਮਝ ਆ ਗਈ ਸੀ ਵੀ ਕੀ ਲਿਖਿਆ।
ਦੇਖਿਓ ਕਿੰਨਾ ਕੁ ਹੋ ਗਿਆ।
ਚੱਲ ਰਹੀ ਆ।
324 ਰੁਪਏ ਲੀਟਰ ਹੈ ਇੱਥੇ ਤੇਲ। ਆਪਣੇ ਨਾਲੋਂ ਦੇਖ ਲਓ ਕਿੰਨਾ ਮਹਿੰਗਾ।
ਕਹਿੰਦੇ ਟੈਂਕੀ 13,000, 13-15 ਹਜ਼ਾਰ ਚ ਫੁੱਲ ਹੋਣੀ ਐ।
5-5 ਹਜ਼ਾਰ ਕਰਕੇ ਪਾਉਣਾ ਪੈਂਦਾ ਉਦਾਂ ਵੀ ਤੇਲ। ਤੁਸੀਂ ਐਂ ਨਹੀਂ ਪਾ ਸਕਦੇ ਜਿਵੇਂ ਆਪਾਂ ਇੰਡੀਆ 'ਚ ਕਹਿੰਦੇ ਆ ਵੀ ਭਾਈ ਟੈਂਕੀ ਫੁੱਲ ਕਰ ਦੇ, ਆਪਾਂ ਆਪਣੇ ਵਾਲੀ ਫੋਰਚੂਨਰ ਦੀ ਐਂ ਕਰਾਉਂਦੇ ਆ ਨਾ। ਇੱਥੇ ਤਾਂ 5-5 ਹਜ਼ਾਰ ਕਰਕੇ ਬਾਰ-ਬਾਰ ਪਾਉਣਾ ਪੈ ਰਿਹਾ।
ਸਾਨੂੰ ਕੀ ਪਤਾ ਕਿੰਨੇ ਚ ਫੁੱਲ ਹੋ ਜੇ। ਚੰਗਾ ਬਈ, ਫਿਰ ਮਿਲਾਂਗੇ। ਤੇ ਬੜਾ ਇਹਨੇ ਸਫ਼ਰ ਸਾਥ ਨਿਭਾਇਆ। ਇਹ ਗੱਡੀ ਦਾ ਨੰਬਰ ਵੀ ਸਾਨੂੰ ਯਾਦ ਹੀ ਰਹੂਗਾ। ਆਈਸਲੈਂਡ 'ਚ ਮੌਜਾਂ ਲੁੱਟੀਆਂ ਇਹਦੇ ਤੇ ਅਸੀਂ, ਹੈਂ। ਤੇ ਅਗਲੀ ਵਾਰੀ ਮਿਲਾਂਗੇ ਜਦੋਂ ਕਦੇ ਫੇਰ ਆਏ। ਇੱਥੇ ਕਾਰ ਰੈਂਟਲ ਵਾਲਿਆਂ ਦੀ ਇਹ ਮੌਜ ਹੁੰਦੀ ਆ ਤੇ ਇਹ ਇਹਨਾਂ ਦਾ ਆਫਿਸ ਬੰਦ ਹੋ ਗਿਆ, 6 ਵਜੇ ਤੱਕ ਹੀ ਇਹਨਾਂ ਦਾ ਆਫਿਸ ਹੁੰਦਾ ਹੈਗਾ। ਪਰ ਭਾਵੇਂ 9 ਵਜੇ ਮੋੜ ਦੋ, 10 ਵਜੇ ਮੋੜ ਦੋ, 11 ਵਜੇ ਮੋੜ ਦੋ, ਇਮਾਨਦਾਰੀ ਯਾਰ ਇਹਨਾਂ ਦੇਸ਼ਾਂ 'ਚ ਇੰਨੀ ਆ। ਤੇ ਤੁਹਾਨੂੰ ਦਿਖਾਵਾਂ, ਇੱਥੇ ਆਹ ਲੱਗਿਆ ਹੁੰਦਾ ਇਹਨਾਂ ਦੇ, ਤੇ ਆਹ ਦੇਖੋ, ਆਹ ਇਹਨਾਂ ਨੇ ਲਾਇਆ ਹੋਇਆ ਹੈਗਾ ਕੀ ਡ੍ਰੌਪ ਆਫ। ਬਸ ਤੁਸੀਂ ਇਹਦੇ 'ਚ ਚਾਬੀ ਪਾ ਜਾਓ, ਆਹ ਚਾਬੀ ਹੁਣ ਅਸੀਂ ਇਹ 'ਚ ਸਿੱਟ ਜਾਣੀ ਵੀ ਕਾਰ ਤੁਹਾਡੀ ਪਹੁੰਚ ਗਈ। ਕੈਮਰੇ ਲੱਗਿਆ, ਚੈੱਕ ਕਰ ਲੈਣਾ। ਤੁਸੀਂ ਦੇਖੋ, ਇੰਨੀ ਇਮਾਨਦਾਰੀ ਹੈ। ਚੱਲ ਵੀ। ਇੱਧਰਲੇ ਦੇਸ਼ਾਂ 'ਚ ਰਹਿ ਰਹਿ ਕੇ ਨਾ ਬੰਦਾ ਖੁਦ ਵੀ ਇਮਾਨਦਾਰ ਹੋ ਜਾਂਦਾ ਹੈ। ਇੱਥੇ ਸਾਨੂੰ ਕੋਈ ਚੈੱਕ ਕਰਨ ਵਾਲਾ ਨਹੀਂ ਸੀਗਾ ਤੇ ਕੱਲ੍ਹ ਨੂੰ ਸਵੇਰ ਦੀ ਸਾਡੀ ਫਲਾਈਟ ਹੈਗੀ ਅਰਲੀ ਮਾਰਨਿੰਗ, ਤੇ ਅਸੀਂ ਐਦਾਂ ਵੀ ਜਾ ਸਕਦੇ ਸੀ ਖਾਲੀ ਟੈਂਕੀ ਖੜ੍ਹਾ ਕੇ, ਮਤਲਬ ਵੀ ਕਿਹੜਾ ਕਿਸੇ ਨੇ ਪੁੱਛਣਾ, ਨਾ ਇਹਨਾਂ ਨੂੰ ਪਤਾ ਲੱਗਣਾ ਸੀਗਾ। ਪਰ ਅਸੀਂ ਫੁੱਲ ਟੈਂਕ ਕਰਾਇਆ ਤੇ ਇਹ ਬੰਦੇ ਦੀ ਆਪਣੀ ਇਮਾਨਦਾਰੀ ਹੁੰਦੀ ਹੈਗੀ। ਨਾਲੇ ਸਾਨੂੰ ਪਤਾ ਸੀਗਾ ਵੀ ਉੱਥੇ ਕੋਈ ਨਹੀਂ ਹੋਣਾ ਜਦੋਂ ਅਸੀਂ ਗੱਡੀ ਦੇ ਕੇ ਆਉਣੀ ਹੈ। ਤੇ 9:30 ਹੁਣ ਵੱਜੇ ਹੋਏ ਆ, ਹੁਣ ਸਿੱਧਾ ਅਸੀਂ ਹੋਟਲ ਪਹੁੰਚਦੇ ਹਾਂ, ਹੋਟਲ ਜਾ ਕੇ ਚੈੱਕ ਇਨ ਕਰਦੇ ਹਾਂ ਤੇ ਸਵੇਰੇ ਫਿਰ ਫਲਾਈਟ ਲਵਾਂਗੇ। ਲਓ ਜੀ, ਹੋਟਲ ਤੋਂ ਆ ਗਿਆ ਚੈੱਕ ਆਊਟ ਕਰਨ ਦਾ ਟਾਈਮ ਤੇ ਇਹ ਸੀ ਸਾਡਾ ਹੋਟਲ ਆਈਸਲੈਂਡ ਦਾ ਲਾਸਟ ਦਿਨ ਦਾ। ਸਾਹਮਣੇ ਬੱਸ ਲੱਗੀ ਹੋਈ ਆ, ਏਅਰਪੋਰਟ ਇਹਨੇ ਆਪਾਂ ਨੂੰ ਛੱਡ ਦੇਣਾ ਲਿਜਾ ਕੇ। ਆਹੀ ਹੈ ਜੀ ਏਅਰਪੋਰਟ ਡਾਇਰੈਕਟ, ਡਾਇਰੈਕਟ ਏਅਰਪੋਰਟ ਜਾਣੀ ਹੈ ਇਹ, ਏਅਰਪੋਰਟ ਡਾਇਰੈਕਟ ਏਅਰਪੋਰਟ ਉਤਾਰੂ ਆਪਾਂ।
ਚੱਲਦਾ ਹੁੰਦਾ ਨਾ।
The way will take near the 40 minutes. According to the Icelandic law, all passengers must fasten their seatbelts. So please fasten your seatbelt.
ਜਦੋਂ ਉਤਰੇ ਉਦੋਂ ਮੀਂਹ, ਜਦੋਂ ਜਾਣਾ ਹੈ ਉਦੋਂ ਮੀਂਹ, ਮੀਂਹੋ ਮੀਂਹ ਆਈਸਲੈਂਡ 'ਚ। ਏਅਰਪੋਰਟ ਤੇ ਪਹੁੰਚ ਗਏ ਜੀ ਵਾਪਸ। ਸੋਹਣਾ ਸਫ਼ਰ ਰਿਹਾ ਆਈਸਲੈਂਡ ਦਾ ਤੇ ਜਿੰਨੇ 5-6 ਦਿਨ ਸਾਡੇ ਇੱਥੇ ਹੈਗੇ ਸੀਗੇ, ਬਹੁਤ ਵਧੀਆ ਘੁੰਮੇ ਫਿਰੇ। ਹੁਣ ਬੈਗ ਡ੍ਰੌਪ ਕਰ ਦਈਏ ਇੱਥੇ ਤੇ ਫਿਰ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ, ਨਾਲੇ ਗੱਲਾਂ ਬਾਤਾਂ।
ਯੂਰਪ ਦੀ ਲਗਭਗ ਇਹ ਸਾਡੀ ਲਾਸਟ ਫਲਾਈਟ ਹੈ ਤੇ ਇਹ ਤੋਂ ਬਾਅਦ ਚ ਅਸੀਂ ਬਹਿਣਾ ਗਾ ਸਿੱਧਾ ਏਅਰ ਕੈਨੇਡਾ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਹੈ ਆਪਣਾ ਟੂਰ ਸ਼ੁਰੂ ਹੋ ਰਿਹਾ ਤੇ ਵੈਨਕੂਵਰ ਜਾ ਕੇ ਉਤਰਨਾ ਸਿੱਧਾ। ਮੈਨੂੰ ਲੱਗਦਾ ਇਹਨਾਂ ਦੇ ਜਹਾਜ਼ਾਂ ਦੇ ਰੰਗ ਰੈੱਡ ਤਾਂ ਨੇ ਵੀ ਬਰਫ਼ 'ਚ ਚਮਕਦੇ ਰਹਿਣ। ਫਲਾਈਟ ਲੈ ਲਈ ਅਸੀਂ ਤੇ ਬਿਲਕੁਲ ਗੇਟ ਦੇ ਕੋਲ ਪਹੁੰਚ ਗਏ ਆ। ਤੇ ਜਿਹੜਾ ਇਸ ਤੋਂ ਬਾਅਦ ਆਉਣ ਵਾਲਾ ਵਲੌਗ ਹੋਊ ਜਾਂ ਆਉਣ ਵਾਲੇ ਦਿਨ ਹੋਣਗੇ, ਉਹ 'ਚ ਆਪਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ ਕੈਨੇਡਾ ਦਾ। ਤੇ ਕੈਨੇਡਾ ਦਾ ਟੂਰ ਹੁਣ ਸ਼ੁਰੂ ਹੋਣ ਜਾ ਰਿਹਾ ਅਫੀਸ਼ੀਅਲੀ। ਤੇ ਕਿੰਨੇ ਦਿਨ ਲਾਉਣੇ ਆ, ਕਿੱਥੇ ਕਿੱਥੇ ਰਹਿਣਾ ਹੈ, ਕਿੱਥੇ ਕਿੱਥੇ ਘੁੰਮਣਾ ਹੈ, ਉਹ ਮੈਨੂੰ ਲੱਗਦਾ ਆਉਣ ਵਾਲੇ ਵਲੌਗ 'ਚ, ਜਦੋਂ ਪਹਿਲਾ ਵਲੌਗ, ਜਦੋਂ ਕੈਨੇਡਾ ਦਾ ਪਹਿਲਾ ਵਲੌਗ ਆਊ, ਅਸੀਂ ਪਲਾਨ ਕਰਦੇ ਹਾਂ ਤੇ ਉਦੋਂ ਤੁਹਾਨੂੰ ਡਿਟੇਲ 'ਚ ਸਾਰਾ ਅਸੀਂ ਦੱਸ ਦਾਂਗੇ।
ਹਾਂ, ਉਹ ਆਪਾਂ ਪਲਾਨ ਕਰ ਲਾਂਗੇ ਹੁਣ।
ਤੇ ਕਈਆਂ ਦੇ ਮੈਸੇਜ ਆਏ ਸੀ ਵੀ ਆਈਸਲੈਂਡ ਬਾਰੇ ਵੀ ਘੁੰਮਣਾ ਕਿੰਨਾ ਕੁ ਮਹਿੰਗਾ ਹੈ, ਵੀ ਉਹ ਦੱਸ ਦਿਓ। ਤੇ ਜਾਂਦੇ ਜਾਂਦੇ ਤੁਹਾਨੂੰ ਦੱਸਦਾ ਕਿ ਸਾਡਾ ਜਿਹੜਾ ਇੱਥੇ ਦਾ ਆਈਸਲੈਂਡ ਦਾ ਖਰਚਾ ਆਇਆ, ਮੇਰੇ ਖਿਆਲ 'ਚ 3.5 4 ਕੁ ਲੱਖ ਰੁਪਇਆ ਆਇਆ ਸਾਡਾ 5 ਤੋਂ 5 ਕੁ ਦਿਨ ਦਾ, 5-6 ਦਿਨ ਦਾ, ਹਨਾ।
ਹੂੰ
ਤੇ ਇਹਦੇ 'ਚ ਕੀ ਹੈ, ਲੱਖ ਰੁਪਏ ਦਾ ਆਲਮੋਸਟ ਫਲਾਈਟਸ ਦਾ ਚਲਿਆ ਗਿਆ ਸਾਡਾ, ਤੇ 60,000, 60-65 ਹਜ਼ਾਰ ਸਾਡਾ ਹੋਟਲਸ ਦਾ ਗਿਆ ਹੈਗਾ, ਤੇ 45,000 ਵਾਂਗੂ 50,000 ਗੱਡੀ ਦਾ ਰੈਂਟ ਸੀਗਾ। ਬਾਕੀ ਉਸ ਤੋਂ ਬਿਨਾਂ ਉਹਦਾ ਤੇਲ ਵੀ ਸੀਗਾ, 20,000 ਦਾ ਅਸੀਂ ਤੇਲ ਦਿੱਤਾ ਹੈਗਾ।
ਹੂੰ ਹੂੰ 24 ਦਾ।
ਤੇ ਬਾਕੀ ਹਾਂਜੀ, ਬਾਕੀ ਖਾਣਾ ਪੀਣਾ ਵੀ ਇੱਥੇ ਥੋੜ੍ਹਾ ਮਹਿੰਗਾ ਹੀ ਸੀਗਾ, ਕਿਉਂਕਿ ਦੇਸ਼ ਇੱਕ ਸੈਪਰੇਟ ਹੈ, ਬਿਲਕੁਲ ਅਲੱਗ ਤੋਂ, ਸਸਤਾ ਨਹੀਂ ਸੀਗਾ।
ਹੂੰ ਹੂੰ ਹੂੰ
ਤੇ ਸਾਰਾ 3.5 ਤੋਂ 4 ਲੱਖ ਰੁਪਈਆ। ਜੇ ਤੁਸੀਂ ਇੰਡੀਆ ਤੋਂ ਪਲਾਨ ਕਰ ਰਹੇ ਹੋ ਤੇ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ 3 ਕੁ ਲੱਖ ਰੁਪਈਏ ਦਾ ਖਰਚਾ ਆਊਗਾ ਹੀ।
ਹੂੰ
ਘੱਟੋ ਘੱਟ ਕਹਿ ਰਹੇ, ਘੱਟੋ ਘੱਟ 3 ਕੁ ਲੱਖ ਰੁਪਈਏ ਖਰਚਾ ਆਊਗਾ।
ਪਰ ਜ਼ਿਆਦਾ ਫਾਇਦਾ ਤੁਹਾਨੂੰ ਇਹ ਆ ਵੀ ਜੇ ਤੁਸੀਂ ਇੰਡੀਆ ਤੋਂ ਇੰਗਲੈਂਡ ਆ ਰਹੇ ਹੋ ਨਾ, ਉੱਥੋਂ ਜ਼ਿਆਦਾ ਫਾਇਦਾ।
ਜੇ ਤੁਸੀਂ ਕਿਸੇ ਵੀ ਯੂਰਪ ਦੇ ਕੰਟਰੀ ਤੁਹਾਡਾ ਪਲਾਨ ਆਲਰੇਡੀ ਆਉਣ ਦਾ ਹੈਗਾ, ਇੰਗਲੈਂਡ ਹੈ, ਨਾਰਵੇ, ਇੱਕ ਤਾਂ ਉੱਥੋਂ ਫਲਾਈਟ ਚੀਪ ਪੈ ਜਾਂਦੀ ਹੈ ਤੇ ਇੰਡੀਆ ਤੋਂ ਹੋਰ ਵੀ ਮਹਿੰਗੀਆਂ ਹੋਣਗੀਆਂ। ਤੇ ਇਹ ਸਾਡੇ ਦੋਵਾਂ ਦਾ ਹੈਗਾ, ਦੋਵਾਂ ਦਾ ਇੰਨਾ ਖਰਚਾ ਆਇਆ, ਹੈ ਨਾ। ਆਈਸਲੈਂਡ 'ਚ ਨਾ ਅਸੀਂ ਬਾਕੀ ਦਾ ਖਾ ਪੀ ਲਿਆ ਤੇ ਆਹ ਕੁਝ ਪੈਸੇ ਬਚਦੇ ਸੀ ਸਾਡੇ ਕੋਲੇ ਅਮਾਉਂਟ। ਇਹ ਦਸੀਆਂ ਨੇ ਇਹਨਾਂ ਦੀਆਂ, ਇੱਥੇ ਵੀ ਚੱਲਦੀਆਂ ਹਜੇ ਦਸੀਆਂ, ਇੱਕ ਪੈਸਾ ਵੀ ਚੱਲਦਾ, ਜਿਵੇਂ ਆਪਣੇ ਪਹਿਲਾਂ ਇੱਕ ਪੈਸਾ ਦੋ ਪੈਸੇ ਹੁੰਦੇ ਸੀ ਨਾ। ਤੇ ਫਿਰ ਮੈਂ ਕਿਹਾ ਮਨੀ ਐਕਸਚੇਂਜ ਕਰਾ ਲਈ ਇਹਨਾਂ ਤੋਂ, ਤੇ ਰਕਮ ਵੱਡੀ ਹੈਗੀ ਤੇ ਫਿਰ ਕਿੱਥੇ ਸਾਂਭਦੇ ਫਿਰਾਂਗੇ।
ਰਕਮ ਵਾਲੀ ਆ।
ਤੇ ਹੁਣ ਇਹਨਾਂ ਦੇ ਅਸੀਂ ਚੇਂਜ ਮਨੀ ਕਰਾਉਣ ਆਏ ਆ, ਪੁੱਛਦੇ ਆ ਕੀ ਕਹਿੰਦੇ ਆ ਵੀ ਕਿੰਨੇ ਪੈਸੇ ਦੇ ਬਣਨਗੇ ਦਸੀਆਂ ਦੁਸੀਆਂ ਹੀ ਇਹਦੇ।
1 ਰੁਪਿਆ ਬਣੂਗਾ ਇੰਡੀਆ ਦਾ।
ਇੰਡੀਆ ਦਾ 1 ਰੁਪਈਆ ਵੀ ਨਹੀਂ ਬਣਦਾ ਇਹਦਾ।
ਆ ਜੋ ਕਰ।
ਉਹ ਪੁੱਛ ਤਾਂ ਲੈਂਦੇ ਆ, ਕਹਿੰਦਾ I want to change, excuse me. ਜਹਾਜ਼ 'ਚ ਵੀ ਨਾ ਕਾਰ ਵਾਂਗੂ ਪਾਣੀ ਉਹ ਤੇ ਬੋਤਲ ਨਾਲ ਮਾਰਦੇ ਨੇ, ਜਿਵੇਂ ਕਾਰ 'ਚ ਨਹੀਂ ਕਈ ਵਾਰੀ ਐ ਮਾਰਦੇ ਹੁੰਦੇ।
ਆਪਾਂ ਵੀ ਕਈ ਵਾਰੀ ਇਹੀ ਕਰਦੇ ਨੇ।
ਦੇਖੋ ਬੋਤਲ ਨਾਲ ਸਾਫ਼ ਕਰ ਰਿਹਾ, ਬੋਤਲ ਪਾਣੀ ਸਿੱਟ ਕੇ। ਕਿਆ ਬਾਤ ਹੈ ਯਾਰ।
ਐ
ਆ ਇੱਥੇ ਸ਼ਾਬਾਸ਼ ਪਾਇਲਟ, ਸ਼ਾਬਾਸ਼।
ਕਿਉਂਕਿ ਉਹ ਕਈ ਵਾਰੀ ਉਦਾਂ ਨਹੀਂ ਸਾਰਾ ਸਾਫ਼ ਹੁੰਦਾ ਨਾ।
ਵਾਈਪਰ, ਇਹਦੇ ਵੀ ਵਾਈਪਰ ਹੁੰਦੇ ਦੇਖੋ।
ਹੂੰ ਆਪਣੇ ਜਹਾਜ਼ ਹੈ
ਇਹ ਹੈ ਦੇਸੀ ਜੁਗਾੜ।
ਇਹ, ਸਾਰੇ ਕਿੱਥੇ ਚੱਲਦੇ ਨੇ ਨਾ।